ਆ ਜਾਓ ਵੀ ਸਾਰੇ, ਭੱਜਿਓ, ਸ਼ਾਬਾਸ਼, ਬਹੁਤ ਅੱਛੇ। ਚੂਰੀਆਂ ਹੋਈਆਂ ਰੋਟੀਆਂ ਪਾਉਨੇ ਆ ਬਈ। ਆਓ, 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 ਆਓ। ਬਾਕੀ ਵੀ ਆ ਜਾਓ ਬਈ ਜਿਹੜੇ ਰਹਿ ਗਏ। ਬਿੱਲੋ, ਤੂੰ ਨਾ ਖਾਈਂ, ਤੇਰੇ ਵਾਸਤੇ ਨਹੀਂ ਹੈਗੀਆਂ, ਇਹ ਮੁਰਗਿਆਂ ਦੀਆਂ ਨੇ। ਆਓ, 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 ਆਓ। ਕੀਰਤ, ਆਉਣ ਦੇ ਉਹਨਾਂ ਨੂੰ ਵੀ, ਸੁਲਤਾਨ ਨੂੰ, ਸ਼ਿਕਾਰੀ ਨੂੰ, ਸਾਰਿਆਂ ਨੂੰ ਆਉਣ ਦੇ। ਆ ਜਾਓ ਵੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਆ ਲਓ ਵੀ, ਤੁਸੀਂ ਇੱਧਰ ਖਾ ਲਓ। ਲੈ ਵੀ ਚੱਕ, ਚੱਕ ਵੀ, ਚੱਕ ਵੀ, ਚੱਕ ਵੀ, ਚੱਕ ਦੇ ਫੱਟੇ ਸੁਲਤਾਨ, ਖਾ। ਸੁਲਤਾਨ, ਡਾਕੂ, ਸ਼ਿਕਾਰੀ ਸਾਰੇ ਆ ਰਹੇ ਨੇ ਬਈ ਅੱਜ ਤਾਂ। ਆ ਜਾਓ ਵੀ। ਲੈ ਵੀ ਖਾ ਸੁਲਤਾਨ, ਤੂੰ ਆਪ ਖਾ ਲਾ, ਮੁਰਗੀਆਂ ਨੂੰ ਖਵਾਈ ਜਾਂਦਾ ਬੁਲਾ ਬੁਲਾ ਕੇ। ਗੁੱਡ ਮਾਰਨਿੰਗ ਜਰਮਨ ਆਰਮੀ, ਕਿਆ ਹਾਲ ਚਾਲ ਹੈ ਬਈ ਤੁਹਾਡੇ ਸਾਰਿਆਂ ਦੇ? ਠੀਕ ਠਾਕ ਹੋ? ਕੋਈ ਨਾ, ਲਿਆਉਂਦੇ ਆ ਤੁਹਾਡੀ ਰੋਟੀ, ਪਹਿਲਾਂ ਸਾਨੂੰ ਦੋ ਚਾਰ ਕੰਮ ਕਰਨੇ, ਉਹ ਨਿਬੇੜ ਲਈਏ, ਫੇਰ ਆਉਂਦੇ ਆ ਤੁਹਾਡੇ ਕੋਲੇ। ਆਜੋ ਵੀ ਚੱਲੀਏ ਮਿੰਨੀ ਪੋਲਟਰੀ ਫਾਰਮ ਦੇ ਅੰਦਰ, ਸਾਰੇ ਅੰਡੇ ਕਲੈਕਟ ਕਰਦੇ ਆ ਤੇ ਨਾਲੇ ਆਹ ਝੋਨੇ ਦਾ ਬੂਰਾ ਲਿਆਂਦਾ ਬਈ, ਇਹ ਪਾਉਨੇ ਆਪਾਂ, ਕਿਉਂਕਿ ਬਈ ਜਿਹੜਾ ਪਹਿਲਾਂ ਬੂਰਾ ਪਾਇਆ ਸੀ ਬਈ ਉਹ ਪੁਰਾਣਾ ਹੋ ਗਿਆ ਬਹੁਤ। ਦੇਖੋ ਬਈ, ਆਹ ਦੇਖੋ, ਨਿੱਘ ਖਤਮ ਹੋ ਗਈ। ਤਾਂ ਜੇ ਇਹਨਾਂ ਨੂੰ ਨਿੱਘ ਰਹੂਗੀ ਤਾਂ ਫਿਰ ਵਧੀਆ ਰਹਿਣਗੀਆਂ, ਨਹੀਂ ਤਾਂ ਬਿਮਾਰ ਹੋ ਜਾਣਗੀਆਂ ਬਈ ਸਾਰੀਆਂ। ਦੇਖੋ ਬਈ, ਸਾਰਾ ਖਤਮ ਹੋਇਆ ਪਿਆ। ਝੋਨੇ ਦਾ ਬੂਰਾ ਪਾ ਦਿੰਨੇ ਆ, ਨਾਲੇ ਚੱਕ ਲੈਨੇ ਆ ਅੰਡੇ। ਆਹ ਪਹਿਲੀ ਬੜੇ ਪਏ ਨੇ ਅੰਦਰ। ਆ ਜਾਓ ਵੀ, ਪਹਿਲਾਂ ਝੋਨੇ ਦਾ ਬੂਰਾ ਪਾਈਏ ਕਿ ਅੰਡੇ ਚੱਕੀਏ? ਪਹਿਲਾਂ ਅੰਡੇ ਚੱਕੀਏ। ਚਲੋ ਬਈ, ਪਹਿਲਾਂ ਅੰਡੇ ਚੱਕਦੇ ਆ। ਖੜ ਜਾਓ, ਖੜ ਜਾਓ, ਖੜ ਜਾਓ, ਬਾਹਰ ਨਹੀਂ ਆਣਾ। ਰੁਕ ਜਾਓ, ਰੁਕ ਜਾਓ, ਰੁਕ ਜਾਓ। ਓਏ, ਇੱਧਰ ਆ ਜਾ, ਇੱਧਰ ਆ। ਆਹ ਲਾ ਦਿੰਨੇ ਆ ਬਈ, ਪਹਿਲਾਂ ਤਾਂ ਆਪਾਂ ਕਰਦੇ ਆ ਅੰਡਿਆਂ ਦੀ ਕਲੈਕਸ਼ਨ। ਲਓ ਬਈ, ਆਹ ਲਿਆਂਦੀਆਂ ਟਰੇਆਂ, ਧਰ ਲਾ। ਲਓ ਜੀ, 2 ਦਿਨ ਹੋ ਗਏ ਬਈ ਆਂਡੇ ਨਹੀਂ ਚੱਕੇ ਹੈਗੇ। ਦੇਖਦੇ ਆ ਕਿੰਨੇ ਆਂਡੇ ਮਿਲਦੇ ਆ। ਇੱਕ ਟਰੇ 'ਚ ਹੀ ਕਰ ਲਓ, ਹੋਰ ਇੱਕ 'ਚ ਕਰ ਲਓ, ਇੱਕ 'ਚ ਰੱਖ ਲਓ। ਲਓ ਜੀ, ਇੱਧਰ ਪਏ ਨੇ ਚਾਰ ਪੰਜ ਆਂਡੇ। ਦੋ, ਤਿੰਨ, ਚਾਰ, ਪੰਜ, ਛੇ। ਪਹਿਲੀ ਟਰੇ ਦੇ ਵਿੱਚੋਂ ਮਿਲ ਗਏ ਛੇ ਆਂਡੇ। ਆ ਜਾਓ, ਅਗਲੀ 'ਚ ਚੱਲਦੇ ਆ। ਲਓ ਜੀ, ਇੱਧਰ ਵੀ ਭਰੀ ਪਈ ਆ। ਸੱਤ, ਅੱਠ, ਨੌ, 10, 11, 12, 13, 14। ਲਓ ਜੀ, 14 ਅੰਡੇ ਹੋ ਗਏ ਬਈ ਦੋ ਟਰੇਆਂ ਦੇ ਵਿੱਚੋਂ। ਕਿਆ ਬਾਤ ਹੈ। ਅਗਲੀ 'ਚ ਚੱਲਦੇ ਆ। ਚਲੋ ਜੀ, ਲੈ ਵੀ ਕੀਰਤ ਰੱਖ, ਇਹ 'ਚ ਰੱਖ ਦੇ। 15, 16, 17, ਕਿਆ ਬਾਤ ਹੈ, 18, ਲੱਗਦਾ ਅੱਜ ਟਰੇ ਭਰੂਗੀ। 19, 20, 21, ਕਿਆ ਬਾਤ ਹੈ, 22, 22 ਆਂਡੇ ਹੋ ਗਏ ਬਈ। ਅੱਗੇ ਚਲੋ, ਇੱਧਰ ਦੇਖ ਖਲ ਖੁੰਝੇ ਚ। 23, 24, 25, ਕਿਆ ਬਾਤ ਹੈ, ਅੱਜ ਤਾਂ ਪੱਕਾ ਟਰੇ ਭਰੂ ਬਈ। 25 ਆਂਡੇ ਹੋ ਗਏ ਬਈ, ਹੈਗੇ ਪਰ 2 ਦਿਨਾਂ ਦੇ ਨੇ। ਆਜੋ ਬਈ, ਅੱਗੇ ਚੱਲਦੇ ਆ। ਇੱਧਰ ਦੇਖ, ਉਹ ਪਏ ਬਈ। ਆਹ ਕਿਆ ਬਾਤ ਹੈ, ਇੱਧਰ ਤਾਂ ਢੇਰੀ ਲੱਗਿਆ ਪਿਆਗਾ। ਚੱਕ ਚੱਕ ਚੱਕ। 26, 27, 28, 29, 30। ਕਿਆ ਬਾਤ ਹੈ ਬਈ, ਪੂਰੀ ਟਰੇ ਭਰ ਗਈ ਬਈ, ਫੁੱਲ ਟਰੇ ਭਰ ਗਈ। 2 ਦਿਨਾਂ ਦੇ ਆਂਡੇ ਨੇ ਬਈ, 2 ਦਿਨਾਂ ਦੇ ਵਿੱਚ ਇੱਕ ਟਰੇ ਭਰ ਗਈ 20 ਮੁਰਗੀਆਂ ਤੋਂ। ਤਾਂ ਬਈ ਬਹੁਤ ਵਧੀਆ ਆਂਡਿਆਂ ਦੀ ਗਰੋਥ ਆ ਜਿਹੜੀ ਹਨਾ, ਵਧੀਆ ਚੱਲ ਰਹੀ ਹੈਗੀ। ਵਧੀਆ ਹੈਲਦੀ ਆਂਡੇ ਨੇ ਤੇ ਵਧੀਆ ਆਂਡੇ ਦੇ ਰਹੀਆਂ ਨੇ ਤੇ ਦਿੰਦੀਆਂ ਨੇ, ਇਹ ਦਿੰਦੀਆਂ ਨੇ, ਪਰ ਆਂਡਿਆਂ ਵਾਲੀ ਫੀਡ ਨਾਲ ਦਿੰਦੀਆਂ ਨੇ ਬਈ। ਫੀਡ ਪਾਉਣੀ ਪੈਂਦੀ ਆ ਹਨਾ। ਤਾਂ ਜੇ ਆਪਾਂ ਫੀਡ ਘਟਾ ਦਿੰਨੇ ਆ, ਜਿਵੇਂ ਆਹ ਫੀਡ ਪਾ ਰੱਖੀ ਹੈ, ਦੇਖੋ ਬਈ, ਇਹ ਗਰੋਵਰ ਦੀ ਫੀਡ ਆਂਡਿਆਂ ਵਾਲੀ, ਤੇ ਜੇ ਆਪਾਂ ਨਹੀਂ ਪਾਵਾਂਗੇ ਤਾਂ ਥੋੜਾ ਜਿਹਾ ਘਟਾ ਜਾਂਦੀਆਂ ਨੇ ਆਂਡੇ, ਤੇ ਜੇ ਆਪਾਂ ਫੀਡ ਰੈਗੂਲਰ ਪਾਉਂਦੇ ਆ ਫੇਰ ਬਈ ਆਂਡੇ ਬਹੁਤ ਵਧੀਆ ਦਿੰਦੀਆਂ ਨੇ। ਬਹੁਤ ਗੁੱਡ ਕਲੈਕਸ਼ਨ ਆ। ਚਲੋ ਵੀ ਹੁਣ ਇਹਨੂੰ ਲੈ ਚੱਲੋ ਬਾਹਰ ਤੇ ਆਪਾਂ ਕਰਦੇ ਆ ਮਿੰਨੀ ਪੋਲਟਰੀ ਫਾਰਮ ਨੂੰ ਥੋੜਾ ਜਿਹਾ ਗਰਮ ਝੋਨੇ ਦਾ ਬੂਰਾ ਪਾ ਕੇ। ਖੜ ਜੋ, ਖੜ ਜੋ, ਖੜ ਜੋ, ਸੁੱਟ ਨਾ ਦਿਓ, ਮਾੜਾ ਜਿਹਾ ਧਿਆਨ ਨਾਲ ਲੈ ਜਾਓ, ਠੀਕ ਆ? ਲੈ ਜਾ ਆ ਕੀਰਤੇ ਦੇ ਉੱਤੇ ਰੱਖ ਦੀ, ਠੀਕ ਆ? ਲੈ ਜਾਓ, ਲੈ ਜਾਓ।
ਮੁਰਗੀ ਬਿਮਾਰ ਹੋ ਰਹੀ ਆ।
ਬਿਮਾਰ ਹੋ ਰਹੀ ਆ, ਕੋਈ ਨਾ ਦਵਾਈ ਪਾ ਦਾਂਗੇ। ਝੋਨੇ ਦਾ ਬੂਰਾ ਵੀ ਤਾਂ ਹੀ ਪਾਉਣਾਗਾ, ਖਤਮ ਹੋਇਆ ਪਿਆ ਬਈ। ਠੰਡਾ ਹੋ ਰਿਹਾ ਪੋਲਟਰੀ ਫਾਰਮ, ਨਿੱਘਾ ਨਿੱਘਾ ਕਰ ਦਿੰਨੇ ਆ ਸਾਰੇ ਨੂੰ ਆਪਾਂ, ਦੇਖਦੇ ਚੱਲੋ। ਇੱਕ ਇਹਦੇ ਵਿੱਚ ਪਿਆ ਅਸੀਲ ਮੁਰਗੀ ਦਾ ਅੰਡਾ। ਆ ਮੁਰਗੀ ਨੇ ਸੇਵਾ ਮੰਗ ਰੱਖੀ ਹੈ ਕਿ ਅੰਡਾ ਦੇਣ ਬੈਠੀ ਆ? ਸੇਵਾ ਮੰਗ ਲਈ। ਕੋਈ ਨਾ, ਚੱਲ ਦੇਖਦੇ ਆ, ਇਹਨੂੰ ਬਿਠਾ ਦਾਂਗੇ। ਆਂਡਾ ਚੱਕ ਲੈ ਇੱਥੋਂ। ਉਹ ਪਿਆ, ਆਂਡੇ ਦੇ ਉੱਤੇ ਬੈਠੀ ਆ ਬਈ। ਅੱਛਾ, ਪਹਿਲਾਂ ਆ ਮੁਰਗੀ ਇੱਧਰ ਬੈਠੀ ਸੀ, ਹੁਣ ਇੱਧਰ ਬਹਿ ਗਈ ਆ ਕੇ। ਅੱਛਾ, ਇਹ ਆਂਡੇ ਕਰਕੇ ਬਹਿ ਗਈ ਕੀਰਤ। ਇਹ ਅਸੀਲ ਮੁਰਗੀਆਂ ਦੇ ਨੇ, ਇਹ ਆਂਡੇ ਆਪਾਂ ਅੱਡ ਰੱਖਾਂਗੇ, ਠੀਕ ਆ? ਉਹ ਪੋਲਟਰੀ ਫਾਰਮ ਵਾਲੇ ਅੱਡ ਰੱਖਾਂਗੇ। ਇੱਧਰ ਵੀ ਪਿਆ ਕਹਿੰਦੇ ਇੱਕ ਆਂਡਾ। ਆ ਬੈਠੀ ਹੈ ਮੁਰਗੀ। ਹਾਂ ਬਈ, ਤੂੰ ਵੀ ਦੇ ਰੱਖਿਆ ਹੈਗਾ। ਚੱਲ ਨਾ ਕੀਰਤ ਨੇ ਤਾਂ ਨਹੀਂ ਦਿੱਤਾ ਹੋਇਆ ਯਾਰ, ਤੂੰ ਹੀ ਲੱਗਦਾ ਤੈਨੂੰ ਦੇਣ ਵਾਲੀ ਹੋਣੀ। ਆ ਜਾਓ ਵੀ, ਪਾਈਏ ਝੋਨੇ ਦਾ ਬੂਰਾ ਮਿੰਨੀ ਪੋਲਟਰੀ ਫਾਰਮ ਦੇ ਅੰਦਰ। ਜ਼ੋਰ ਲਗਾ ਕੇ, ਐਸ਼ਾ। ਲਓ ਜੀ, ਖੁੱਲ ਗਿਆ। ਫੜ ਬਈ ਇਹਨੂੰ।
ਇੱਧਰ ਬਈ ਆਪਾਂ ਫੀਡਰ ਵੀ ਤਿਆਰ ਕਰ ਲਏ ਪਾਣੀ ਵਾਲੇ, ਟੂਟੀ ਆ ਰਹੀ ਸੀ, ਤਾਜ਼ਾ ਪਾਣੀ ਆ ਬਈ। ਤੇ ਆਹ ਭਰ ਲਏ ਦੋ ਫੀਡਰ ਬਈ, ਤੇ ਆਹ ਲਿਆਂਦੇ ਸਟੈਂਡ ਬਈ, ਇਹਨਾਂ ਦੇ ਉੱਤੇ ਰੱਖਾਂਗੇ ਬਈ, ਨਹੀਂ ਤਾਂ ਝੋਨੇ ਦਾ ਬੂਰਾ ਵਿੱਚ ਪੈ ਜਾਂਦਾ, ਤਾਂ ਕਰਕੇ। ਆਇਓ ਫਿਰ ਰੱਖੀਏ ਬਈ, ਦੋਨਾਂ ਦੇ ਉੱਤੇ ਢੱਕਣ ਲਾ ਦਿੰਨੇ ਆਂਗੇ। ਲਾ ਦੇ ਕੀਰਤ ਕੱਸ ਕੇ। ਵਿਚਾਲੇ ਧਰ ਦੇ। ਹਾਂ, ਇੱਥੇ ਇਹਦੇ ਉੱਤੇ ਰੱਖ ਦੇ ਜੋਤੂ ਆ ਫੀਡਰ ਪਾਣੀ ਵਾਲਾ। ਹੁਣ ਬਈ ਇਹਦੇ ਵਿੱਚ ਝੋਨੇ ਦਾ ਬੂਰਾ ਨਹੀਂ ਪੈਣਾ। ਪਲਟਾ ਦੇ, ਪਲਟਾ ਦੇ। ਹਾਂ, ਇਹਦੇ ਉੱਤੇ ਰੱਖ ਦੇ। ਤੇ ਦੂਜਾ ਸਟੈਂਡ ਰੱਖ ਕੀਰਤ ਉਰੇ ਇੱਧਰ। ਹਾਂ, ਥੋੜਾ ਪਰ ਦੂਰ ਰੱਖ ਇਹ ਤੋਂ, ਫੀਡ ਵਾਲੇ ਤੋਂ ਦੂਰ ਰੱਖ। ਹਾਂ, ਇੱਥੇ ਲੈ, ਆਹ ਮਾਰ ਦੇ ਮੂਧਾ ਉੱਤੇ। ਸਿੱਧਾ ਨਹੀਂ ਰੱਖਿਆ। ਓ ਹੋ ਹੋ ਹੋ, ਕੋਈ ਨਾ, ਕੋਈ ਨਾ, ਕੋਈ ਨਾ, ਦੱਬ ਦੇ, ਦੱਬ ਦੇ, ਦੱਬ ਦੇ। ਕੋਈ ਨਾ, ਬਚਤ ਰਹਿ ਗਈ, ਬਚਤ ਰਹਿ ਗਈ, ਡੁੱਲਿਆ ਨਹੀਂ। ਉਰੋਂ ਪੀ ਲੈਣਗੀਆਂ ਬਈ ਪਾਣੀ। ਹੁਣ ਸਾਰੇ ਪੋਲਟਰੀ ਫਾਰਮ ਦੇ ਅੰਦਰ ਆਪਾਂ ਝੋਨੇ ਦਾ ਬੂਰਾ ਵਿਛਾਤਾ ਬਈ, ਸਾਰਾ ਵਧੀਆ ਹੋ ਗਿਆ, ਪੋਲਾ ਪੋਲਾ ਗੱਦੇ ਵਰਗਾ। ਤੇ ਨਾਲੇ ਲਾਤੇ ਆਪਾਂ ਪਾਣੀ ਵਾਲੇ ਦੋ ਫੀਡਰ, ਆਹ ਸਟੈਂਡਾਂ ਦੇ ਉੱਤੇ ਰੱਖਤੇ ਬਈ। ਇਹਦੇ ਵਿੱਚ ਝੋਨੇ ਦਾ ਬੂਰਾ ਨਹੀਂ ਪੈਂਦਾ, ਪਾਣੀ ਸਾਫ਼ ਰਹਿੰਦਾ। ਤੇ ਦੋ ਫੀਡਰ ਬਹੁਤ ਆ ਬਈ, ਸਾਰਾ ਦਿਨ ਚੱਲ ਜੂ। ਹੁਣ ਪਾਣੀ ਪੀ ਜਾਂਦੀਆਂ ਨੇ ਤਾਜ਼ਾ ਤਾਜ਼ਾ। ਤਾਂ ਬਾਕੀ ਬਈ ਲਓ ਨਜ਼ਾਰੇ ਤੁਸੀਂ, ਦਿਓ ਆਂਡੇ ਦੱਬ ਕੇ, ਅਸੀਂ ਚੱਲਦੇ ਆਂ। ਵਧੀਆ ਬਣ ਗਿਆ ਬਈ ਸਾਰਾ ਪੋਲਟਰੀ ਫਾਰਮ, ਇੱਕ ਨੰਬਰ। ਨਿੱਘ ਵੀ ਹੋ ਗਈ ਬਈ, ਨਿੱਘ ਮਹਿਸੂਸ ਹੋਣ ਲੱਗ ਗਈ ਹੁਣੇ ਤੋਂ। ਸਾਰਾ ਪਹਿਲਾਂ ਵਾਲਾ ਬਈ ਖਰਾਬ ਹੋ ਗਿਆ ਸੀ, ਹਨਾ, ਖਤਮ ਹੋ ਰਿਹਾ ਸੀ ਪਹਿਲਾਂ ਵਾਲਾ। ਆਜੋ ਵੀ ਮਿੱਤਰੋ, ਬੈਲਾ ਤੇ ਬੈਲਾ ਦੇ ਬੱਚਿਆਂ ਦੀ ਡਾਈਟ ਤਿਆਰ ਕਰਦੇ ਆਂ ਤੇ ਦਿਖਾਉਂਦੇ ਆ ਤੁਹਾਨੂੰ ਆਪਾਂ ਉਹਨਾਂ ਨੂੰ ਕੀ ਕੁਝ ਦਿੰਨੇ ਹੁੰਨੇ ਆ। ਸਭ ਤੋਂ ਪਹਿਲ ਤੇ ਤਾਂ ਬਈ ਆਪਾਂ ਆਹ ਲੱਸੀ ਦੇ ਵਿੱਚ ਭਿੱਜੀਆਂ ਹੋਈਆਂ ਰੋਟੀਆਂ ਪਾਵਾਂਗੇ। ਅੱਜ ਸਾਰੀ ਡਾਈਟ ਤਿਆਰ ਕਰਦੇ ਆਂ ਬਈ ਆਪਾਂ। ਤੇ ਇਧਰੋਂ ਆਪਾਂ ਆਹ ਪਾ ਲੈਨੇ ਆ। ਆਹ ਕੱਲੀ ਬੈਲਾ ਦੀ ਆ, ਆਹ ਬੈਲਾ ਦੇ ਬੱਚਿਆਂ ਦੀ ਆ। ਤੇ ਬਈ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਮਲਟੀ ਸਟਾਰ। ਇਹ ਮਲਟੀ ਸਟਾਰ ਬਈ ਡੌਗਸ ਵਾਲਾ, ਕਬੂਤਰਾਂ ਦਾ ਵੀ ਆਉਂਦਾ, ਇਹ ਡੌਗ ਵਾਲਾ ਬਈ। ਇਹ ਤੋਂ ਮਿਲਦੇ ਆ ਮਲਟੀ ਵਿਟਾਮਿਨ। ਉਸ ਤੋਂ ਬਾਅਦ ਪਾਵਾਂਗੇ ਬਈ ਆਪਾਂ ਆਹ ਮਿਨਰਲ ਵਾਲਾ, ਇਹ ਤੋਂ ਮਿਲਦਾ ਮਿਨਰਲ। ਉਸ ਤੋਂ ਬਾਅਦ ਬਈ ਆਹ ਬਾਡੀ ਬਿਲਡਿੰਗ ਵਾਲਾ ਆ ਗਿਆ, ਇਹ ਪਾਵਾਂਗੇ ਆਪਾਂ ਥੋੜਾ ਥੋੜਾ, ਇੱਕ ਇੱਕ ਸਕੂਪ ਇਹਦਾ।
ਉਸ ਤੋਂ ਬਾਅਦ ਬਈ ਐਂਡ ਤੇ ਪਾਵਾਂਗੇ ਆਪਾਂ ਪੈਡਾਗਿਰੀ। ਇਹ ਬਈ ਰੋਇਲ ਕੈਨਨ ਖਤਮ ਹੋ ਰਹੀ ਸੀ, ਤਾਂ ਬਈ ਫਿਰ ਆ ਲਿਆਂਦੀ ਤੇ ਰੋਇਲ ਆਪਾਂ ਲਿਖਾਤੀ। ਲਓ ਜੀ, ਤਾਂ ਬਈ ਬੈਲਾ ਤੇ ਬੈਲਾ ਦੇ ਬੱਚਿਆਂ ਦੀ ਫੀਡ ਡਾਈਟ ਓਕੇ ਆ, ਰੈਡੀ ਆ ਰੱਖਣ ਲਈ। ਹੁਣ ਵਾਰੀ ਆ ਮਿੱਤਰੋ ਜਰਮਨ ਆਰਮੀ ਨੂੰ ਛੱਡਣ ਦੀ। ਆਜੋ ਫਿਰ ਖੋਲੀਏ ਇਹਨਾਂ ਦਾ ਸੈਂਟਰ ਲੌਕ ਤੇ ਖਵਾਈਏ ਇਹਨਾਂ ਨੂੰ ਖੁਰਾਕ। ਚਲੋ ਵੀ ਇੱਧਰ ਹੋ ਜਾਓ, ਜਰਮਨ ਆਰਮੀ ਆਉਣ ਲੱਗੀ ਆ, ਸਾਈਡ ਤੇ ਹੋ ਜਾਓ। ਇੱਥੇ ਰੱਖ ਦਿੰਨੇ ਆ। ਚਲੋ ਪਰਾਂ ਹੋ ਜਾਓ। ਇੱਕ ਰੱਖ ਤਾਂ ਇੱਕ ਬਾਅਦ ਚੋਂ ਰੱਖਾਂਗੇ, ਕਿਉਂਕਿ ਬੈਲਾ ਪਹਿਲਾਂ ਹੁੰਦੀ ਆ। ਆਜੋ ਵੀ ਜਰਮਨ ਆਰਮੀ, ਕਮ ਯਾ ਗੋ। ਖੜ ਜਾਓ, ਖੜ ਜਾਓ ਬੱਚੋ, ਤੁਸੀਂ ਰੁਕ ਜਾਓ, ਤੁਹਾਡਾ ਸੀ। ਆਜੋ ਇੱਥੋਂ ਖਾਓ, ਸ਼ਾਬਾਸ਼। ਉਹ ਇੱਕ ਚ ਹੀ ਪੈ ਗਏ ਸਾਰੇ, ਉਧਰ ਵੀ ਖਾ ਲਓ। ਚਲੋ ਵੀ ਚਲੋ, ਵੈਰੀ ਗੁੱਡ। ਬੈਲਾ ਸਿਆਣੀ ਆ ਬਈ, ਆਪਦਾ ਭਾਂਡਾ ਪਛਾਣ ਲਿਆ ਬੈਲਾ ਨੇ। ਖਾਓ ਬਈ, ਖਾਓ ਖਾਓ, ਬਹੁਤ ਅੱਛੇ, ਵੈਰੀ ਗੁੱਡ। ਛਕੋ ਛਕੋ ਛਕੋ। ਦੇਖੋ ਵੀ ਖਾਂਦੀ ਖਰਾਕ ਆਪਣੀ ਜਰਮਨ ਆਰਮੀ। ਉਹ ਤੁਸੀਂ ਪਰਾਂ ਰਹੋ ਨਾ ਬੈਲਾ, ਭੁੱਖ ਲੱਗ ਰਹੀ ਸੀ ਬਈ, ਟਾਈਮ ਹੋ ਰਿਹਾ ਸੀ ਇਹਨਾਂ ਦੀ ਫੀਡ ਦਾ, ਥੋੜਾ ਜਿਹਾ ਲੇਟ ਹੋ ਗਏ ਬਸ। ਉਹ ਤੁਸੀਂ ਕੀ ਕਰਨ ਆਉਂਦੇ ਹੋ ਇੱਧਰ? ਤੁਹਾਨੂੰ ਖਾ ਜਾਣਗੇ ਇਹ, ਬਹੁਤ ਭੈੜੇ ਨੇ। ਹਾਂ ਵੀ ਖਾ ਲਿਆ, ਛਕੋ ਛਕੋ ਛਕੋ। ਚੱਲ ਵੀ ਤੂੰ ਉਧਰ ਖਾ, ਇੱਕ ਭਾਂਡਾ ਤੁਹਾਡਾ ਅੰਦਰ ਵੀ ਰੱਖਣਾ ਪਊਗਾ। ਖੜ ਜਾ, ਚੱਲ ਚੱਲ ਅੰਦਰ ਚੱਲ। ਆਜਾ, ਚੱਲ ਇੱਥੇ ਹੀ ਰਹੋ ਬਸ, ਹੁਣ ਅੰਦਰੋਂ ਖਾਓ, ਠੀਕ ਆ? ਲਓ ਜੀ, ਕੰਮ ਡਨ ਹੋ ਗਿਆ ਇਹਨਾਂ ਦਾ। ਅੰਦਰ ਵੀ ਬਾੜ ਤੇ ਨਹੀਂ ਬਈ, ਅੰਦਰ ਬਹੁਤ ਔਖੇ ਜਾਂਦੇ। ਜੇ ਆਪਾਂ ਇਹਨਾਂ ਦੀ ਖੁਰਾਕ ਖਤਮ ਹੋਣ ਤੋਂ ਪਹਿਲਾਂ ਇਹਨਾਂ ਨੂੰ ਹਨਾ ਨਾ ਵਾੜਦੇ ਅੰਦਰ, ਫਿਰ ਇਹਨਾਂ ਨੇ ਅੰਦਰ ਨਹੀਂ ਆਣਾ ਸੀ। ਬਾਕੀ ਸਫਾਈ ਕਰਨ ਵਾਲੀ ਹੋ ਰਹੀ ਹੈ ਥੋੜੀ ਜੀ, ਕਰ ਦਿੰਨੇ ਆ, ਕੋਈ ਗੱਲ ਨਹੀਂ। ਲਓ ਜੀ, ਕੰਮ ਡਨ ਆ ਜਰਮਨ ਆਰਮੀ ਦਾ। ਇੱਧਰ ਆ ਮੰਨ ਗਏ ਸਾਰੇ, ਹਾਂ ਵੀ ਤੁਸੀਂ ਵੀ ਕੁੱਤਿਆਂ ਨਾਲ ਖਾਣਾ ਖਾਓਗੇ ਹੈਂ? ਚਲੋ ਚਲੋ, ਨਵੇੜ ਦੋ ਜੇ ਮਾੜਾ ਮੋਟਾ ਰਹਿੰਦਾ ਤਾਂ। ਆਪਣੀ ਛੱਤ ਤੇ ਬਈ ਗੋਲੇ ਕਬੂਤਰ ਦਾ ਬੱਚਾ ਆ ਗਿਆ, ਉਹ ਬੈਠਾ ਹੈਗਾ ਪਲੇਟਾਂ ਦੇ ਉੱਤੇ। ਕੀਰਤ, ਨਹੀਂ ਫੜਿਆ ਜਾਣਾ ਯਾਰ, ਰਹਿਣ ਦੇ। ਇਹ ਦਾਣੇ ਖਾਣ ਆਊਗਾ ਥੱਲੇ ਕੀਰਤ, ਉੱਡ ਜੂਗਾ, ਰਹਿਣ ਦੇ ਯਾਰ। ਤਾਂ ਬਈ ਜਮੀ ਨਹੀਂ ਡਰਿਆ ਹਨਾ, ਇੱਥੇ ਰਹਿਮਤ ਬੈਠੀ ਸੀ ਤੇ ਜਮੀ ਕੋਲੇ ਉਤਰ ਗਿਆ ਬਈ। ਉਹ ਗਿਆ ਕੀਰਤ, ਦੇਖਦੇ ਓਏ ਕੀ ਕਰਦਾ ਇਹ, ਕਿ ਕਿੱਧਰ ਨੂੰ ਜਾਂਦਾ ਇਹ, ਕਰੀ ਕੀ ਜਾਂਦਾ ਇਹ ਯਾਰ। ਦਾਣੇ ਤਾਂ ਉੱਥੇ ਵੀ ਪਏ ਨੇ। ਕੀਰਤ, ਮੈਨੂੰ ਲੱਗਦਾ ਠੰਡ ਲੱਗਦੀ ਆ ਯਾਰ, ਇਹ ਕਿਵੇਂ ਘੁੰਮੀ ਜਾਂਦਾ ਦੇਖੋ ਬਈ। ਕੀਰਤ, ਐਂ ਕਾਹਤੋਂ ਗੇੜੇ ਕੱਢੀ ਜਾਂਦਾ ਯਾਰ ਇਹ? ਦੇਖੋ ਵੀ ਕਿਵੇਂ ਧੌਣ ਮਾਰੀ ਜਾਂਦਾ, ਕਿਵੇਂ ਗੇੜੇ ਕੱਢੀ ਜਾਂਦਾ, ਨਾ ਤਾਂ ਦਾਣੇ ਖਾਈ ਜਾਂਦਾ, ਦਾਣੇ ਵੀ ਪਏ ਨੇ। ਆਜੋ ਵੀ ਇਹਨੂੰ ਖੁੱਡੇ 'ਚ ਬਾੜ ਕੇ ਫੜਦੇ ਆ। ਆਹ ਦੇਖੋ ਬਈ, ਐ ਘੁੰਮੀ ਜਾਂਦਾਗਾ ਇਹ, ਵੜ ਗਿਆ, ਵੜ ਗਿਆ ਅੰਦਰ, ਗਿਆ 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 ਗਿਆ। ਮੈਨੂੰ ਤਾਂ ਲੱਗਦਾ ਯਾਰ ਕੀਰਤ ਨੂੰ ਲਕਵਾ ਲੁਕਵਾ ਹੋ ਰਿਹਾ ਯਾਰ। ਕੀਰਤ, ਐ ਨਾ ਫੜੀਂ, ਐ ਨਾ ਫੜੀਂ, ਐ ਨਾ ਫੜੀਂ, ਖੁੱਡੇ 'ਚ ਵੜ ਕੇ ਫੜਿਆ ਜਾਊਗਾ ਇਹ। ਕੀਰਤ, ਨਹੀਂ ਫੜਿਆ ਜਾਣਾ ਯਾਰ, ਨਹੀਂ ਫੜਿਆ ਜਾਣਾ, ਨਹੀਂ ਫੜਿਆ ਜਾਣਾ। ਗੋਲਾ ਕਬੂਤਰ ਕਹਿੰਦੇ ਆ ਇਹਨੂੰ। ਕੀਰਤ ਯਾਰ, ਇਹ ਤਾਂ ਬਿਮਾਰ ਬਮੂਰ ਲੱਗਦਾ ਓਏ। ਉਹ ਫੜ ਲਿਆ ਕੀਰਤ ਨੇ। ਕੀਰਤ, ਮੈਨੂੰ ਤਾਂ ਲੱਗਦਾ ਯਾਰ ਇਹਨੂੰ ਲਕਵਾ ਹੋ ਰਿਹਾ ਯਾਰ, ਕਿਵੇਂ ਧੌਣ ਜੀ ਘੁਮਾਉਂਦਾ ਦੇਖ। ਜਾਂ ਇਹਨੂੰ ਐਂ ਕਰ ਓਏ, ਠੰਡ ਬਹੁਤ ਆ ਗਈ ਕੀਰਤ, ਖੁੱਡੇ 'ਚ ਛੱਡ ਦੇ, ਮਾੜਾ ਜਿਹਾ ਸੈੱਟ ਹੋ ਜਾਊਗਾ, ਬਾਅਦ 'ਚੋਂ ਦੇਖਦੇ ਆ ਇਹਨੂੰ। ਦਿਖਾਈ ਮਾੜਾ ਜਿਹਾ ਇੱਧਰ, ਇੱਧਰ ਆਪਣੇ ਕਬੂਤਰਾਂ 'ਚ ਕਿਵੇਂ ਛੱਡਦਾ ਇਹ, ਆਹ ਖੁੱਡੇ 'ਚ ਗਿਆ ਤੈਨੂੰ। ਹਾਂ, ਇੱਧਰ ਛੱਡ ਦੇ, ਪਤਾ ਲੱਗ ਜੂਗਾ ਥੋੜੇ ਟਾਈਮ ਤੱਕ। ਗੇਟ ਭੇੜ ਦੇ ਮਾੜਾ ਜਿਹਾ। ਮੈਨੂੰ ਤਾਂ ਐਂ ਲੱਗਦਾ ਬਈ ਜਿਵੇਂ ਇਹਨੂੰ ਲਕਵਾ ਹੋ ਰਿਹਾ ਹੋਵੇ, ਪਰ ਗੋਲੇ ਕਬੂਤਰਾਂ ਦੇ ਵਿੱਚ ਬਿਮਾਰੀ ਆਉਂਦੀ ਨਹੀਂ ਹੈਗੀ ਛੇਤੀ ਛੇਤੀ, ਪਰ ਇਹਦੇ ਹਾਲ ਜੇ ਦੇਖ ਕੇ ਮੈਨੂੰ ਲੱਗਦਾਗਾ। ਦੇਖੋ, ਬਾਕੀ ਤੁਸੀਂ ਦੇਖ ਕੇ ਦੱਸੋ ਕਿ ਇਹਨੂੰ ਸੱਚੀ ਲਕਵਾ ਹੋ ਰਿਹਾ ਜਾਂ ਵਿਚਾਰਾ ਠੰਡ ਦਾ ਮਾਰਿਆ ਹੋਇਆਗਾ। ਦੱਸਿਓ ਵੀ ਕਮੈਂਟ ਕਰਕੇ ਜ਼ਰੂਰ। ਤਾਂ ਆਪਾਂ ਇਹਨੂੰ ਰੱਖਦੇ ਆਂ ਥੋੜੇ ਟਾਈਮ ਤੱਕ, ਆਪਾਂ ਨੂੰ ਘੰਟੇ ਕੁ ਤੱਕ ਪਤਾ ਲੱਗ ਜੂ ਜੇ ਇਹਦੀ ਠੰਡ ਹਟ ਗਈ ਤਾਂ, ਜੇ ਨਾਰਮਲ ਹੋ ਗਿਆ ਤਾਂ ਇਹ।
ਕੱਲ ਵੀ ਐਂ ਫਿਰਦਾ ਸੀ ਉਹ।
ਅੱਛਾ, ਉਹ ਠੰਡ ਬਹੁਤ ਕੀ ਤਾਂ ਇਹਦੇ ਵੀ ਸਾਰੇ ਨਹੀਂ ਹੈਗਾ ਵਿਚਾਰੇ ਦੇ।
ਕੱਲ ਮੇਰੇ ਤੋਂ ਫੜਿਆ ਨਹੀਂ ਗਿਆ।
ਕੋਈ ਨਾ, ਚੱਲ। ਆਪਣੀ ਲਾਡੋ ਬਈ ਮਾਂ ਬਣਨ ਵਾਲੀ ਆ ਬਈ, ਇਹਦੇ 2 ਤੋਂ 3 ਮਹੀਨੇ ਰਹਿ ਗਏ ਬਸ। 2 ਤੋਂ 3 ਮਹੀਨਿਆਂ ਬਾਅਦ ਬਈ ਇਹ ਬੱਚਾ ਦੇਊਗੀ ਮਾਰਚ ਦੇ ਵਿੱਚ ਹਨਾ, ਐਸਟੀਮੇਟ ਮਾਰਚ ਦੇ ਵਿੱਚ ਆ ਬਈ। ਤਾਂ ਬਈ ਪਹਿਲੀ ਵਾਰ ਮਾਂ ਬਣੂ ਇਹ ਬਈ, ਪਹਿਲੀ ਵਾਰ। ਬਾਕੀ ਬਈ ਇੱਧਰ ਰਾਵੀ ਉੱਤੇ ਕੰਬਲ ਕੁੰਬਲ ਦੇ ਰੱਖਿਆ ਹੈਗਾ, ਇਹ ਵੀ ਠੀਕ ਠਾਕ ਆ। ਤਾਂ ਬਾਕੀ ਇੱਧਰ ਆਪਣੀਆਂ ਆਤਰੋ ਚਾਤਰੋ, ਇਹ ਵੀ ਓਕੇ ਦੀ ਰਿਪੋਰਟ ਆ, ਠੰਡ ਤੋਂ ਬਚਤ ਆ ਇਹਨਾਂ ਦੀ ਵੀ, ਠੀਕ ਨੇ ਜਮਾ। ਤੇ ਇਹਦੇ ਬਈ ਦਰਦ ਉੱਠ ਖੜਾ ਸੀ ਬਹੁਤ ਭੈੜਾ ਬਈ, ਤਾਂ ਬਈ ਰਾਤ ਡਾਕਟਰ ਬੁਲਾ ਕੇ ਟ੍ਰੀਟਮੈਂਟ ਕਰਾਇਆ ਇਹਦਾ, ਹੁਣ ਠੀਕ ਆ ਗਈ। ਬਾਕੀ ਬਸ ਬਈ 2-3 ਮਹੀਨੇ ਰਹਿ ਗਏ, ਰੱਬ ਸੁੱਖ ਰੱਖੇ, ਦੇਖਾਂਗੇ ਬੱਚਾ ਦੇਊ ਕਿ ਬੱਚੀ ਦੇਊਗੀ ਤੇ ਕਿਵੇਂ ਦਾ ਦੇਊਗੀ। ਐਕਸਾਈਟਮੈਂਟ ਆ ਦੇਖਣ ਵਾਸਤੇ। ਬਾਕੀ ਜਿਉਂਦੀ ਵਸਦੀ ਰਹਿ।
ਰੱਬ ਤੈਨੂੰ ਖੁਸ਼ ਰੱਖੇ, ਸੁਖੀ ਰੱਖੇ। ਆਜੋ ਵੀ ਕਬੂਤਰ ਦੀ ਹਾਲਤ ਦੇਖਦੇ ਆਂ ਕਿਵੇਂ ਆ ਹੁਣ। ਕਿਵੇਂ ਆ ਕੀਰਤ ਹੁਣ ਓਏ?
ਥੋੜਾ ਜਿਹਾ ਤਾਂ ਮੈਨੂੰ ਠੀਕ ਲੱਗੀ ਜਾਂਦਾ।
ਠੀਕ ਲੱਗੀ ਜਾਂਦਾ? ਫਿਰ ਤਾਂ ਠੰਡ ਦਾ ਮਾਂਜਿਆ ਹੀ ਆ ਕੀਰਤ। ਨਾ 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 ਨਾ, ਛੇੜਨਾ ਛੇੜਨਾ ਕੀਰਤ, ਵੈਸੇ ਵੀ ਸ਼ਾਮ ਹੋ ਰਹੀ ਆ ਯਾਰ, ਇਹਦੀ ਰਾਤ ਕਟਾ ਦਿੰਨੇ ਆ। ਤਾਂ ਬਈ ਇਹਨੂੰ ਕੱਲ ਨੂੰ ਛੱਡ ਦਾਂਗੇ ਬਈ। ਤਾਂ ਬਈ ਠੰਡ ਦਾ ਮਾਂਜਾ ਹੀ ਲੱਗਦਾਗਾ। ਬਾਕੀ ਬਈ ਠੰਡ ਹੋ ਵੀ ਬਹੁਤ ਰਹੀ ਹੈਗੀ। ਸਾਰੇ ਜਣੇ ਆਪਦਾ ਧਿਆਨ ਰੱਖੋ ਬਈ। ਮਿਲਦੇ ਆ ਨਵੀਂ ਜੀ ਵੀਡੀਓ 'ਚ ਨਵੇਂ ਜੇ ਟੌਪਿਕ ਤੇ। ਰੱਬ ਰਾਖਾ।